शुरू करें?
ਹਾਂਜੀ।
लुधियाना वेस्ट के चुनाव अब थोड़े दिन ही बचे हैं। कल प्रचार के आखिरी दिन है और इस चुनाव में वैसे हर प्रत्येक चुनाव बहुत महत्वपूर्ण होता है, ये चुनाव भी पंजाब के लिए बहुत महत्वपूर्ण है। इस चुनाव में मुख्य रूप से बात यही है कि आम आदमी पार्टी की सरकार है, साढ़े तीन साल बीत गए, लेकिन जो वायदे किए थे वो तो पूरे नहीं हुए। न महिलाओं के साथ जो वादा किया था, जो छात्र छात्राओं के साथ जो वादा किया था, जो किसानों के साथ जो वादा किया था, बल्कि किसानों के बूते पे सरकार बनी और किसानों की पिटाई इस सरकार ने करवाई। आज हॉस्पिटल की स्थिति, यूनिवर्सिटी की स्थिति, इसके बारे में सब लोग जानते हैं। लेकिन
ਵੀ ਸਤਿਕਾਰਯੋਗ ਬਘੇਲ ਸਾਹਿਬ, ਸੀਐਲਪੀ ਦੇ ਲੀਡਰ ਅ, ਬਾਜਵਾ ਸਾਹਿਬ, ਡਿਪਟੀ ਚੀਫ ਮਿਨਿਸਟਰ ਹਿਮਾਚਲ ਮੁਕੇਸ਼ ਅਗਨੀਹੋਤਰੀ ਜੀ, ਰਾਸ਼ਟਰੀ ਸਚਿਵ ਤਨਵੀ ਸਾਹਿਬ ਔਰ अन्य ਜ਼ਿਲ੍ਹਾ ਯੂਥ ਕਾਂਗਰਸ ਕਮੇਟੀ ਕੇ ਪ੍ਰਧਾਨ ਤਲਵਾਰ ਸਾਹਿਬ ਔਰ अन्य ਸਾਥੀ, ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ। ਅੱਜ ਦਾ ਇਹ ਜਿਹੜਾ ਚੁਣਾਵ ਹੈ, ਇਸ ਚੁਣਾਵ ਨੇ ਦੋ ਹਜ਼ਾਰ ਸਤਾਈ ਦਾ ਰਾਸਤਾ ਤੈਅ ਕਰਨਾ ਹੈ। ਇਸ ਚੁਣਾਵ ਨੇ ਆਉਣ ਵਾਲੇ ਦਿਨਾਂ ਦੀਆਂ ਸਰਗਰਮੀਆਂ ਤੇ ਪੰਜਾਬ ਕਿੱਧਰਲੀ ਦਿਸ਼ਾ 'ਚ ਜਾਏਗਾ, ਉਹ ਤੈਅ ਕਰਨਾ ਹੈ ਇਸ ਚੁਣਾਵ ਨੇ। ਔਰ ਜਿਸ ਪ੍ਰਕਾਰ ਮੁਕੰਮਲ ਤੌਰ ਤੇ ਮੁਕੰਮਲ ਤੌਰ ਤੇ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਚੀਫ ਮਿਨਿਸਟਰ ਮੁਕੰਮਲ ਤੌਰ ਤੇ ਫੇਲਿਅਰ ਸਾਬਤ ਹੋਇਆ ਹੈ, ਉਹ ਪੰਜਾਬ ਦੀ ਜਨਤਾ ਨੇ ਸਾਢੇ ਤਿੰਨ ਸਾਲ ਆਪਦੇ ਸਰੀਰ ਤੇ ਤੇ ਆਪਦੇ ਅੱਖਾਂ ਦੇ ਸਾਹਮਣੇ ਅੱਖੀ ਡਿੱਠਾ ਜਿਹੜਾ ਉਹ ਵੇਖਿਆ ਹੈ। ਹਰ ਇੱਕ ਵਿਅਕਤੀ ਇਹ ਚਾਹੁੰਦਾ ਹੈ ਕਿ ਕਿਹੜਾ ਸਮਾਂ ਹੋਵੇ ਜਦੋਂ ਅਸੀਂ ਇਸ ਸਰਕਾਰ ਤੋਂ ਛੁਟਕਾਰਾ ਪਾ ਲਈਏ। ਹਰ ਵਿਅਕਤੀ, ਇੱਕ ਇੱਕ ਛੋਟਾ ਵੱਡਾ, ਰੇਹੜੀ ਵਾਲਾ, ਦੁਕਾਨਦਾਰ, ਵਪਾਰੀ। ਉਹਦਾ ਕਾਰਨ ਕੀ ਹੈ? ਬਦਲਾਵ ਦੇ ਨਾਂ ਤੇ ਆਈ ਸਰਕਾਰ ਜਿਹਨੇ ਪੰਜਾਬ ਨੂੰ ਸੁਪਨੇ ਦਿਖਾਏ ਸਨ, ਜਿਹਨੇ ਕਿਹਾ ਸੀ ਕਿ ਨਵਾਂ ਪੰਜਾਬ ਹੋਏਗਾ। ਕਿਸੇ ਨੇ ਆਮ ਆਦਮੀ ਪਾਰਟੀ ਵਾਲਿਆਂ ਦੀ ਕੋਈ ਸ਼ਕਲ ਜ਼ਿਆਦਾ ਸੋਹਣੀ ਨਹੀਂ ਸੀ ਜਾਂ ਉਹਨਾਂ ਦਾ ਕੋਈ ਕੰਮ ਨਹੀਂ ਦੇਖਿਆ ਸੀ। ਜੇ ਰੋਪੜ ਤੋਂ ਲੈ ਕੇ ਅਬੋਹਰ ਤੱਕ ਜੇ ਉਣਹੱਤਰ ਸੀਟਾਂ ਤੇ ਸਫਾਇਆ ਹੋਇਆ, ਕੇਵਲ ਇੱਕ ਦੋ ਸੀਟਾਂ ਬਚੀਆਂ, ਸਾਡੇ ਵਰਗੇ ਬਚ ਗਏ। ਉਹ ਇਹੀ ਕਾਰਨ ਸੀ ਕਿ ਲੋਕ ਇਹਨਾਂ ਦੇ ਮਨ 'ਚ ਸੁਪਨੇ ਸਨ ਕਿ ਨਵਾਂ ਪੰਜਾਬ, ਨਵਾਂ ਬਦਲਾਵ ਐਸਾ ਹੋਏਗਾ ਜਿਹੜਾ ਸਾਡੇ ਸੁਪਨਿਆਂ ਦਾ ਪੰਜਾਬ ਹੋਏਗਾ। ਲੇਕਿਨ ਹੁਣ ਉਹ ਕੀ ਮਹਿਸੂਸ ਕਰ ਰਹੇ? ਹੁਣ ਇਹ ਮਹਿਸੂਸ ਕਰ ਰਹੇ ਹੈ ਕਿ ਜਲਦੀ ਕਾਂਗਰਸ ਪਾਰਟੀ ਦਾ ਰਾਜ ਆਵੇ ਤਾਂ ਅਸੀਂ ਇਸ ਬਦਲਾਵ ਦੀ ਸਰਕਾਰ ਤੋਂ ਕਿਤੇ ਸਾਨੂੰ ਛੁਟਕਾਰਾ ਹੋ ਜੇ ਜਲਦੀ ਤੋਂ ਜਲਦੀ। ਪੰਜ ਸਾਲ ਵੀ ਪੂਰੇ ਨਹੀਂ ਕੱਢ ਸਕਦੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੱਚੀ ਵਰ੍ਹੇ ਪੰਜਾਬ ਪਿੱਛੇ ਚਲਾ ਗਿਆ। ਕੋਈ ਐਸੀ ਚੀਜ਼ ਹੈਗੀ ਹੈ ਜਿਹੜੀ ਪੰਜਾਬ 'ਚ ਹੋ ਨਹੀਂ ਰਹੀ ਹੋਵੇ? ਲੁੱਟਾਂ ਖੋਹਾਂ, ਗੁੰਡਾਗਰਦੀ, ਬੰਬ ਬਲਾਸਟ, ਹੈਂਡ ਗ੍ਰਨੇਡ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਤੇ ਖਾਲਿਸਤਾਨ ਦੇ ਨਾਰੇ, ਸੰਵਿਧਾਨ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਦੀ ਫੋਟੋ ਤੋੜਨ ਦਾ ਕੰਮ ਕਰਨਾ, ਮੂਸੇ ਵਾਲੇ ਦਾ ਮਰਡਰ ਸਾਢੇ ਤਿੰਨ ਸਾਲਾਂ 'ਚ, ਹਜੇ ਉਹਦਾ ਬਾਪ ਇਨਸਾਫ ਮੰਗ ਰਿਹਾ ਹੈ। ਵਪਾਰੀਆਂ ਦਾ ਉਹ ਮਾੜਾ ਹਾਲ ਹੈ, ਕੋਈ ਨਵਾਂ ਵਪਾਰ ਨਹੀਂ ਆਇਆ, ਕੋਈ ਪੰਜਾਬ 'ਚ ਨਵੀਂ ਇਨਵੈਸਟਮੈਂਟ ਨਹੀਂ ਆਈ। ਔਰ ਟੀਚਰ ਸੜਕਾਂ ਤੇ ਕਿੰਨੇ ਧਰਨੇ ਲੱਗ ਰਹੇ ਆ, ਤੁਸੀਂ ਦੇਖਿਆ ਹੋਣਾ। ਨਾ ਕੋਈ ਵਪਾਰੀ ਸੁਰੱਖਿਅਤ ਹੈ। ਫਿਰੌਤੀਆਂ ਆ ਰਹੀਆਂ ਜਨਾਬ, ਫਿਰੌਤੀਆਂ ਆ ਰਹੀਆਂ ਤੇ ਪੁਲਿਸ ਦਾ ਗਨਮੈਨ ਨਾਲ ਹੁੰਦੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ। ਈਵਨ ਪੋਲੀਟੀਸ਼ੀਅਨਸ ਨੂੰ ਫਿਰੌਤੀਆਂ ਆ ਰਹੀਆਂ। ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਗੈਂਗਸਟਰ ਛੱਡਤਾ, ਫਿਰ ਉਹ ਤਾਂ ਇਲੈਕਸ਼ਨ ਕਮਿਸ਼ਨ ਦੀ ਇੰਟਰਵੈਂਸ਼ਨ ਦੇ ਨਾਲ ਉਹਨੂੰ ਵਾਪਸ ਭੇਜਿਆ। ਐਵੇਂ ਕੁਝ ਗੈਂਗਸਟਰਾਂ ਨੇ ਡੇਰਾ ਬਾਬਾ ਨਾਨਕ ਚ ਐਸਾ ਕਬਜ਼ਾ ਕੀਤਾ। ਸਵਾ ਚਾਰ ਲੱਖ ਕਰੋੜ ਰੁਪਏ ਦਾ ਪੰਜਾਬ ਤੇ ਕਰਜ਼ਾ ਹੋ ਗਿਆ। ਇਕਨੋਮਿਕਲੀ ਅਸੀਂ ਮਰ ਗਏ ਤੇ ਜਿਹੜੀ ਸਾਡੀ ਗੱਲਬਾਤ ਸੀ ਉਹਦੇ ਚ ਮਰ ਗਏ। ਦੂਸਰੀ ਗੱਲ, ਪੰਜਾਬ ਲੁੱਟਿਆ ਗਿਆ ਐ ਧੋਤਾ ਪੰਜਾਬ। ਐਗਰੀਕਲਚਰ ਸਟੇਟ ਹੈ ਸਾਡੀ। ਸਾਡੀ ਹੋਂਦ ਕੀ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਤੇਈ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰ ਰਹੇ ਹੈ। ਕਿਹਨੇ ਆਖਿਆ ਵੀ ਜ਼ਮੀਨ ਅਕਵਾਇਰ ਕਰ ਦੂੰ? ਕੋਈ ਡਿਮਾਂਡ ਆਈ ਹੈ? ਪੈਸੇ ਇਕੱਠੇ ਕਰਨੇ, ਪੰਜਾਬ ਮਾਰਨਾ, ਪੰਜਾਬ ਦੀ ਹੋਂਦ ਖਤਮ ਹੋ ਜਾਏਗੀ। ਜੇ ਖੇਤੀ ਪ੍ਰਧਾਨ, ਇੱਥੋਂ ਚੰਡੀਗੜ੍ਹ ਚੱਲ ਪੋ ਤੇ ਅਬੋਹਰ ਤੱਕ ਸਾਰੀਆਂ ਸੜਕਾਂ, ਹਾਈਵੇ ਕੰਕਰੀਟ ਜੰਗਲ ਬਣ ਗਏ।